18,000 ਮੈਂ ਪਾਦਾ ਯਾਰ, ਉਹਨੂੰ ਮੈਂ ਪੁੱਛਿਆ ਵੀ ਨਹੀਂ, ਮੂੰਹ ਪਾਸੇ ਕਰ ਲਿਆ ਉਹ ਬੰਦੇ ਨੇ।
ਦੇ ਦੇ ਬਾਈ ਯਾਰ, ਨਾ ਰੱਖ।
ਮੈਂ ਤਾਂ ਆਪਾਂ ਕੋਈ ਤੈਥੋਂ ਨਹੀਂ 10 ਰੁਪਏ ਲੈਣੇ।
ਗੱਲ ਸੁਣ, ਜੇ ਤੂੰ ਲੈਣੀ ਆ ਨਾ, 25,000 ਰੁਪਇਆ।
ਓਹੋ, ਫਰਕ ਬਹੁਤ।
यार, मेरी बात कम है।
ਮੇਰੀ ਗੱਲ ਸੁਣ, ਮੈਨੂੰ ਵੱਧ ਮਿਲੇ, ਹਰ ਇੱਕ ਬੰਦੇ ਨੂੰ ਹੁੰਦਾ ਮੈਨੂੰ ਘੱਟ ਮਿਲੇ।
ਮੇਰੀ ਬਾਤ ਕਮ ਹੈ।
ਹਾਂ। ਜੇ ਅਸੀਂ ਘੱਟ ਲਾਈਏ ਨਾ, ਫਿਰ ਅਸੀਂ ਤਾਂ ਸਾਲ ਨੂੰ ਮਾਲ ਪੂਰਾ ਕਰਾਂਗੇ। ਪਸ਼ੂ ਵਿਕਦਾ ਯਾਰ ਆਪਾਂ।
ਰਜਾਮੰਦੀ ਆ ਤੁਹਾਡੀ।
ਵਾਲਾ ਥਰਾਜ ਹਰ ਰੋਜ਼ ਦਾ ਹੀ ਮਾਲ ਲੈ।
150 ਪਿੱਛੇ ਤੇ ਕੋਈ ਨਹੀਂ ਯਾਰ ਹੁੰਦਾ। ਹਾਂ।
ਵੇਖ ਲੈ ਗਿਆਨੀ।
ਹੁਣ ਤਾਂ ਫਿਰ ਲਾ।
ਇੱਧਰ ਆਈ ਗਿਆਨੀ ਉਰੇ ਨੇੜੇ।
ਨਹੀਂ, ਫਿਰ ਛਾਲ ਤਾਂ ਫਿਰ ਮੇਰੇ ਛਾਲ।
20 ਦੀ ਹੋ ਗਈ।
ਉਹ ਨਹੀਂ, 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 ਨਹੀਂ ਯਾਰ।
ਉਹ 1000 ਪਾ।
ਉਹ ਨਹੀਂ ਯਾਰ।
ਚੱਕ ਲੈ ਮੈਂ ਯਾਰ।
ਚੱਲ ਕੋਈ ਨਹੀਂ, ਵੇਚਣ ਦੇ ਜਾਂਦੇ।
ਮੈਂ ਤੇ ਨਹੀਂ, ਮੈਂ ਵਿਚਾਰੇ ਉਹਨੇ ਵੀ ਜਵਾਕ ਪਾਲਣੇ ਆ, ਪੰਜ ਨੋਟਾਂ ਦੀ ਹੱਥ 'ਚ ਫੜਾ ਦੀ ਵਿਚਾਰੇ ਨੇ।
23 ਦੀ ਦੇ ਦੇ।
ਨਾ, ਤੈਨੂੰ ਆ ਚੱਕ ਰੁਪਈਏ ਗਿਣ ਲਾ।
ਕੀ ਦੱਸਾਂ ਹੁਣ ਯਾਰ।
ਗਿਣ ਲਾ ਬਾਈ, ਹੁਣ ਨਾ ਮੋੜ।
ਅਗਲਾ ਕਹਿੰਦਾ ਪੈਸੇ ਕਿਉਂ ਫੜਾਉਂਦੇ ਹੋ ਯਾਰ? ਲਿੱਸੀ ਬੱਕਰੀ ਆ, ਦੰਦ ਘਸਾਈ ਖੜੀ ਆ, ਆਹ ਵੇਖੀ ਭੂਮੇ ਯਾਰ, ਲੈ।
ਆ ਮੂੰਹ ਹੀ ਦੱਸੀ ਜਾਂਦਾ ਬੱਕਰੀ ਇਹ ਆ। ਇੱਥੋਂ ਜਦੋਂ ਆ ਚੀਜ਼ ਦਬ ਜੇ ਨਾ ਤੇ ਉਦੋਂ ਦੰਦ ਘਸੇ ਹੁੰਦੇ ਆ।
ਯਾਰ, ਕੀ ਦੱਸਾਂ ਯਾਰ ਫਿਰ।
ਪੈਸੇ ਹੋਰ ਨਾ ਪਾਓ ਜੇ ਤੇ ਪੈਸੇ ਬਹੁਤ ਲੱਗ ਗਏ।
ਲਾ ਤੇ ਯਾਰ, ਇਹ ਬੋਲੇ ਨਹੀਂ ਚੱਲ ਯਾਰ।
ਉਹਨਾਂ ਨੂੰ ਹਾਂ।
ਇਹਦਾ ਬੋਲੇ ਕਿੰਨੇ ਬੰਦੇ ਕਹਿੰਦਾ ਆਪਾਂ।
ਨਾ ਆਪਾਂ ਇਹਨੇ ਵੀ ਜਵਾਕ ਗੱਡੀ ਦਾ ਕੰਮ ਹੈ, ਖਰਚਾ ਗੱਡੀ ਦਾ ਵੀ।
ਲੈ ਲੈ ਯਾਰ, ਚੰਗਾ ਰਹੇਗਾ। ਇਹ ਤੇ ਤੇਰੇ ਵੀ ਚੰਗੇ ਫਲ ਲੱਗਣ ਯਾਰ।
ਇਹਦਾ ਵੀ ਖਰਚਾ ਪਊਗਾ ਵਿਚਾਰੇ ਨੂੰ।
ਦੇ ਦੇ, ਇੰਨੀ ਪੰਜਾਹ ਨੇ ਕਹਿਦਾ ਤੈਨੂੰ।
ਹਾਂ।
ਉਹ ਤਾਂ ਹੁਣ ਉਹਨਾਂ ਦਾ ਮਨ ਬਣਨ ਦੇ।
ਚਲੋ ਫਿਰ ਇਹਨਾਂ ਦੀ
ਪੈਸੇ ਬਹੁਤ ਲਾਤੇ।
4 ਘੰਟੇ ਨੂੰ ਮਨ ਬਣ ਜਾਊਗਾ।
ਨਹੀਂ।
ਨਹੀਂ, ਨਹੀਂ, ਉਹਦਾ
ਮਰਜ਼ੀ ਆ ਯਾਰ।
500 ਦੇ ਵੀ ਨਹੀਂ ਪਤੰਦਰ ਨੇ 60 ਹਜ਼ਾਰ ਹਜ਼ਾਰ ਦੀਆਂ ਠੋਕੀ ਐ।
ਜੱਟ ਦੇਖਾ ਹੀ ਆ, ਤਾਂਹੀਓ ਇਹਦਾ ਮੰਗਣਾ ਨਹੀਂ ਹੁੰਦਾ।
ਵੇਚਣ ਲੱਗਾ ਨੇ ਲੈਂਦਾ, ਲੈਣ ਲੱਗਾ ਨੇ, ਵੇਚਣ ਲੱਗਾ ਨੇ।
ਉੱਥੇ ਆ ਤਾਂ ਧੋਰ ਨਹੀਂ, ਧੋਰ ਨਹੀਂ।
ਭਾਈ, ਮੇਰੀ ਗੱਲ ਸੁਣਦਾ ਹੈਗਾ, ਤੂੰ ਸਾਡਾ ਵੀਰ ਆ।
ਹਾਂ, ਇਹ ਤਾਂ
ਆਪਾਂ ਆਪਦੇ ਬੰਦੇ, ਪੰਜਾਬੀ ਬੰਦੇ, ਕੋਈ ਅਸੀਂ ਬਾਹਰ ਦੇ ਭਾਵੇਂ ਗੱਡੀਆਂ ਵਾਲੇ ਆ, ਪਰ ਹੈ ਆਪਾਂ ਇੱਕ ਖੂਨ ਆਪਣਾ ਇੱਕੋ ਹੀ ਹੈ। ਇੱਕੋ ਹੀ ਹੈ। 20,000 ਤੈਨੂੰ ਪੁੱਗਦਾ ਆ ਬੱਕਰੀ ਆ ਪੈਸੇ, ਹਾਂ ਜਾਂ ਨਾ? ਮੈਂ ਇੱਕ ਜ਼ਬਾਨੋਂ ਪਿੱਛੇ ਭੱਜਦਾ ਨਹੀਂਗਾ, ਗੱਲ ਜੇ ਬੰਦੇ ਨੇ ਪੰਚਾਇਤ ਨੇ ਨਿਬੇੜਤੀ।
ਇੱਕ ਮਿੰਟ, ਮੇਰੀ ਗੱਲ ਸੁਣ। ਬਾਕੀ ਸਾਰਾ ਕੁਝ ਤੂੰ ਕਰਨਾ ਤੇ ਰੁਪਈਆ 20,500 ਦੇ ਦੇ।
ਮੈਂ 20,000 ਤੂੰ ਤੇਰੀ
ਬਾਈ, ਲਿਖਾਈ ਵੀ ਆਪਣੋ ਆਪਣੀ ਹੋਊਗੀ, 20 ਤੋਂ ਰੁਪਈਆ ਵੱਧ
ਉਹ ਜਿਹੜਾ 100 ਨਾ ਪਾਓ।
ਉਹ 100 ਪਿੱਛੇ ਕਿਉਂ ਅੜਦਾ? ਗਿਣ ਲਾ ਪੈਸੇ ਯਾਰ।
ਸੌਵਾਂ ਪਿੱਛੇ ਜਾਣਾ, ਇੱਥੇ ਹਜ਼ਾਰਾਂ ਨਹੀਂ ਮੰਨਦੇ।
ਉਹ ਤਾਂ ਕਸਰ ਹੀ ਨਹੀਂ ਕੋਈ ਵੀ ਯਾਰ।
ਗਿਣ ਦੇ ਬਾਈ ਕਾਲਿਆ ਪੈਸੇ।
ਆ ਲਓ।
ਉਹ ਇੱਧਰ ਆ ਜਾ ਇੱਥੇ। ਹੋਰ ਯਾਰ, ਲੈ ਮਾੜਾ ਪਾਸੇ ਹੋ ਜਾ ਬਾਈ, ਦੂਰ ਹੋ ਜਾ ਮਾੜੇ ਜੇ। ਲਓ ਵੀ ਆਹ ਬੱਕਰੀ ਦਾ ਪੂਰਾ ਸੌਦਾ ਅੜ ਕੇ ਹੋਇਆ, 18 ਤੋਂ ਚੱਲਿਆ ਕੰਮ ਤੇ 20 ਤੇ ਜਾ ਕੇ ਅੜ ਗਿਆ।
ਚਲੋ ਮੁੜ ਕੇ ਆਉਣਾ, ਸੌਦਾ ਹੁੰਦਾ ਹੋਣ ਦੇ।
20,000 ਦਾ ਸੌਦਾ, ਪਰਚੀ ਆਪੋ ਆਪਣੀ ਆ।
ਸਹੀ ਆ।
ਹੋਰ ਵੀ ਛੱਡ ਦੇ ਜ਼ਿੰਦਗੀ
ਲੈ ਐ ਨੂੰ ਹੋਈ।
ਓਕੇ ਆ।
ਕਾਲਿਆ ਖੁਸ਼ ਆ ਹੁਣ?
ਕਿੰਨੇ ਲਾ ਦੇ ਹੁਣ?
ਦੇ ਯਾਰ ਬਾਈ, ਕੀ ਫਰਕ ਰਹਿ ਗਿਆ ਹੁਣ?
4000 ਰੁਪਏ ਕਿਹਾ ਮੈਂ ਲਿਖਾਈ ਮੈਂ।
ਚੱਲ ਕਰਾ ਲਾ ਲਿਖਾਈ ਯਾਰ, ਆ ਲਿਖਾਈ ਕਰਾ ਲੂਗਾ।
ਆ ਲੈ ਫੜ।
ਨਹੀਂ ਭਰਾਵਾ।
ਬਾਈ ਕੀ ਆਂਦਾ?
ਪਤਾ ਨਹੀਂ ਬਾਈ ਕੀ।
ਬਾਈ ਕੀ ਆਖਿਆ ਤੁਸੀਂ?
ਦੱਸੀ ਬਾਈ ਨੇ ਗੱਲ ਮੈਨੂੰ ਯਾਰ ਪਹਿਲਾਂ।
ਇਹ ਕਹਿੰਦਾ ਮੈਂ 3500 ਤੋਂ ਘੱਟ ਦੇਣੀ ਨਹੀਂ ਯਾਰ।
500 ਵੱਧ ਮਿਲੀ।
ਕਿੰਨੇ ਦਾ ਕਰਤਾ ਇਹ ਬਾਈ?
8000 ਦਾ ਹੋ ਗਿਆ ਬਾਈ।
ਲਓ ਵੀ ਆਹ ਬੱਕਰਾ 8000 ਦਾ ਵਿਕ ਗਿਆ। 8 ਲੱਗਿਆ ਸੀ ਇਹਦਾ ਤੇ 8 ਹੀ। ਠੀਕ ਆ, ਖੋਲ ਲਾ ਬਾਈ। ਕਿਹੜੇ ਪਿੰਡੋਂ ਆਏ ਆ? ਗਦਾਰੇ ਤੋਂ। ਸੌਖਾ ਤੇ ਲੈਣਾ? ਸੌਖਾ ਵਾਸਤੇ?
ਨਹੀਂ ਨਹੀਂ, ਇਹਨਾਂ ਨੇ ਉਹ ਚਾਰ।
ਚਾਰ ਚੂਰ ਪਾਉਣਾ।
ਆਹ ਫੜ ਯਾਰ, 4500 ਦਾ ਹੋ ਗਿਆ। ਹੋਰ ਫਿਰ ਦੇਣਾ ਕਿੰਨਾ ਸਹੀ ਹੈ?
8 ਤੋਂ ਉਹ ਜਰਾ ਪਾ ਦੇ ਯਾਰ, ਉਹ ਲੈਣ ਆਏ ਆ ਬੰਦੇ ਭਗਤਾ।
ਸਹੀ ਤੁਸੀਂ ਸਹੀ ਲਾਓ।
ਆਹ ਫੜ, ਪੰਜ ਦਾ ਹੋ ਗਿਆ।
ਦੇ ਦੇ ਯਾਰ।
ਕਿੰਨੇ ਦੇ ਮੇਰਾ ਇੱਕ ਲਾਸਟ ਗੱਲ ਕਹਿ ਕੇ ਮੋੜ।
7500 ਦਾ।
ਹੂੰ ਹੂੰ ਗਲਤ ਆ।
ਸਹੀ ਆ ਜਾ।
ਬਾਈਆਂ ਨਾਲ ਕਰ ਰਿਹਾ ਹੈ।
ਦੱਸਦੇ ਆਪਾਂ ਕੀਤੀ ਰਹਿ ਮੇਰੀ ਇੱਕ ਹੀ ਦੱਸਦੇ ਵੀ ਲਾਸਟ ਇੰਨੇ ਆ। ਆਲਾ ਫੜ, ਮੋੜੀ ਨਾ। ਪੂਰੇ 55 ਦਾ ਹੋ ਗਿਆ, ਲਿਖਾਈ ਆਪੋ ਆਪਣੀ ਹੋਈ।
ਉਹ ਰੱਖ ਲਾ ਯਾਰ ਹੁਣ।
ਸਹੀ ਆ, ਹੁਣ ਵਿਚਾਰੇ ਉਹਨਾਂ ਨੂੰ ਵੀ ਯਾਰ ਕੋਈ ਮਾਨ ਵਾਲੀ ਕੋਈ ਸਹੀ ਆ।
ਗੋਪੀ ਹਿਸਾਬ ਨਾਲ ਕਰਦੇ ਜਾਂ ਨਾਲ ਇਹਨੂੰ ਬਾਲਾ ਕਰਦੇ ਨਾਲ ਉਹਨੂੰ ਬਾਲਾ।
ਰੱਖ ਲਾ, ਚੰਗੇ ਆ।
ਸਹੀ ਆ, 55 ਦਾ ਲਿਖਾਈ
ਰਾਜੀ ਹੈ।
ਉਹ ਲਿਖਾਈ ਕਰਾ ਦੇਣਗੇ, ਫੜ ਲਾ ਤੂੰ।
ਲਿਖਾਈ ਤਾਂ ਮੈਂ ਕਰਾ ਦੂੰ, ਕੋਈ ਗੱਲ ਨਹੀਂ।
ਉਹ ਲਿਖਾਈ ਕਰਾ ਦੇਣਗੇ ਯਾਰ।
ਆ ਹੱਥ ਕਰ, 200 ਘੱਟ 6 ਦਾ ਹੋ ਗਿਆ, ਲਿਖਾਈ ਤੂੰ ਕਰਾ।
ਸਹੀ ਗੱਲ ਆ।
ਜਾ।
ਉਹ ਫੜ ਲਾ ਹੁਣ, ਆਕੜਿਆ ਪਿਆ।
ਲਿਖਾਈ ਤੂੰ ਕਰਾ, 200 ਘੱਟ 6 ਦਾ। ਹਾਂ।
ਉਹ ਪੈ ਕਰ ਓਏ ਗੁਰਪ੍ਰੀਤ।
ਜਾ ਹੋ ਗਿਆ, ਸਹੀ ਹੈ। ਹਾਂ।
6 ਦਾ ਕਰਕੇ ਲਿਖਾਈ ਇਹਦੀ ਕਰਦੇ।
ਬਸ ਠੀਕ ਹੈ, ਐਵੇਂ ਲੋਟ ਜਾ ਹੋ ਗਿਆ।
ਜਾ ਹੋ ਗਿਆ, ਜਾ ਲੈ ਜਾਓ।
ਜਾ ਲੈ ਜਾ।
ਹਾਂ ਚਲੋ ਬਾਈ।
ਲਓ ਵੀ 6000 ਦਾ ਹੋ ਗਿਆ, ਲਿਖਾਈ ਕਰਾਉਣੀ ਆ ਬਾਈ ਨੇ। ਤੇ ਬਾਈ ਯਾਰਾਂ ਦਾ ਪਿੰਡ ਗਦਾਰਾ ਹਨਾ, ਤੇ ਆਪਣਾ ਬਰਗਾੜੀ ਬਾਈ ਦਾ। ਖੋਲੋ ਬਾਈ, ਉਹ ਰਾਜੀ ਆ, ਗਲੋਟੇ ਵਰਗਾ ਪਿਆ ਬੱਕਰਾ। ਦੱਸੋ ਬਈ।
ਅਰੇ ਅਗਲਾ ਗੱਲ ਕਿੰਨੀ ਹੋਈ ਆ ਬਾਈ?
ਗੱਲ 3000 ਤੇ ਥੋੜੇ ਲਿਖਾਈ ਇਹਦੀ ਸੀ।
ਲੈ ਲਿਖਾਈ ਕਿਉਂ?
ਇਹ ਪੁੱਛ ਲੈ ਹੁਣ ਆਪਾਂ ਝੂਠ
ਉਹ ਅੱਧੇ ਦੀ ਕਰਨੀ ਪਊ।
ਉਧਰਲੇ ਪਾਸੇ ਹੋ ਬਾਈ, ਉਧਰਲੇ ਪਾਸੇ ਹੋ।
ਤੈਨੂੰ ਦੇਣਾ ਪਊਗਾ।
ਨਹੀਂ ਨਹੀਂ ਬਈ, ਤੂੰ ਐ ਹਿਸਾਬ ਲਾ ਵੀ ਇਹ ਮੇਵਣਾ 35, ਮੈਨੂੰ ਵੀ ਪਤਾ ਸੀ 3500 ਹੱਥੋਂ ਸੱਟ ਮੈਂ ਲਿਹਾਜ਼ ਕਰਕੇ ਤੈਨੂੰ ਦੇਈ ਜਾਂਦਾ, ਐਡੇ ਕੋਈ ਨਿਆਣੇ।
ਓ ਯਾਰ 100 100 ਨਾਲ ਤਾਂ ਦੋਨਾਂ ਦਾ ਕੋਈ ਫਰਕ ਨਹੀਂ ਪੈਣਾ।
ਉਹ 100 ਨਾਲ ਬਾਪੂ ਕੋਈ ਫਰਕ ਨਹੀਂ ਪੈਂਦਾ।
ਤੈਨੂੰ ਸਿੱਧੇ ਫਰਕ ਪੈਣਾ ਨਾ ਇਹਨੂੰ ਫਰਕ ਪੈਣਾ। ਓਏ ਨਹੀਂ ਯਾਰ, ਗੱਲ ਪਹਿਲਾਂ ਠੋਕੋ। ਨਹੀਂ, ਆਪਾਂ ਗੱਲ ਨਹੀਂ ਕਰਦੇ।
ਬਾਪੂ ਗਾਂਹ ਨੂੰ ਖਿੱਚੀ ਬੱਕਰਾ।
ਓਏ ਯਾਰ, ਸੌ ਨਾਲ ਨਾ ਤੈਨੂੰ ਫਰਕ ਪੈਣਾ ਨਾ।
ਉਹਨੂੰ ਪੁੱਛ ਲੈ ਬਈ।
ਸਹੀ ਆ, ਸਹੀ ਆ।
ਤੈਨੂੰ 100 ਆਪਾਂ
ਮੈਨੂੰ ਪਤਾ
ਨਹੀਂ, ਆਪਾਂ ਹੋਵੇ ਤਾਂ
ਕਿੱਥੇ ਆ ਯਾਰ? ਮਾਰੀ ਆਵਾਜ਼ ਨੂੰ।
ਕਿੰਨੇ ਹੋਇਆ ਜੀ?
ਯਾਰ, ਤੈਨੂੰ ਨਾ ਹੋਇਆ ਸੌਦਾ ਤੇ ਛੋੜ ਆਪੋ ਆਪਣੀ ਹੱਥ ਲਾ, ਲਿਖਾਈ ਆਪੋ ਆਪਣੀ।
ਇਧਰ ਨੂੰ ਆਈ ਬਾਈ, ਅੱਗੋਂ ਇਧਰ ਨੂੰ ਆ ਜਾ।
ਆਪੋ ਆਪਣੀ। ਪੈਸੇ ਫੜਾਓ।
ਪੈਸੇ ਗਿਣਾਓ ਯਾਰ ਅਗਲਿਆਂ ਨੂੰ, ਤੁਸੀਂ ਖਹਿੜਾ ਛੱਡੋ। ਠੀਕ ਆ।
ਸਾਹਮਣੇ ਕੀ ਨਾ ਕੋਈ ਅੱਜ ਵਾਰਾ ਪੈਣਾ ਨਾ ਤੇਰਾ।
ਬਸ ਠੀਕ ਆ, ਠੀਕ।
ਲਿਖਾਈ ਆਪੋ ਆਪਣੀ, ਕੋਈ ਦਲਾਲੀ ਨਹੀਂ ਪੈਂਦੀ, ਕੋਈ ਵੱਟਾ ਨਹੀਂ ਪੈਂਦਾ।
ਹਾਂ, ਐਵੇਂ ਮਰੀ ਨੇ ਪਕਾਈ।
ਚੱਕ ਬਈ।
ਪੱਕੀ ਕੋਈ ਦਬੋ ਪੈਂਦੀ ਐ।
ਲੈ ਵੀ ਬਾਈ ਨੂੰ 3000 ਚ ਬੱਕਰਾ ਮਿਲ ਗਿਆ।
ਮੱਝ ਦਾ ਹੁੰਦਾ।
ਠੀਕ ਆ ਬਾਈ, ਕਿਹੜਾ ਪਿੰਡ ਆ? ਠੀਕ ਆ, ਨਿੰਮੀ ਵਾਲਾ।
ਸਾਡੀ ਦਲਾਲੀ।
ਕਿਵੇਂ ਕਰਤਾ ਉਹ, ਕਿਵੇਂ ਕਰ ਲਿਆ ਬਾਈ ਸੌਦਾ?
9000 ਦਾ ਹੋ ਗਿਆ, 9000 ਦਾ।
ਅੱਛਾ, 9 ਦੀ ਲੈ ਲਈ। ਠੀਕ ਆ ਬਾਈ। ਆ ਲਾਲ ਡੱਬੀ ਪਾਠਾ ਤੇ ਪੂਰੇ 9000 ਦਾ ਸੌਦਾ ਹੋ ਗਿਆ। ਪਿੰਡ ਆ ਬਾਈ ਤੇਰਾ? ਬਹਿ ਵਾਲਾ। ਲੈ ਵੀ ਬਾਈ ਬਹਿਲ ਤਾਂ ਆਇਆ ਤੇ ਆਪਣਾ?
ਆਪਣਾ ਕੋਠਾ ਗਰੁੱਪ ਹੈ ਜੀ।
ਠੀਕ ਆ, ਵਧੀਆ ਸੌਦਾ ਹੋ ਗਿਆ ਤੁਹਾਡਾ। ਪੈਸੇ ਆ ਗਏ?
ਦਲਾਲੀ ਮਾਫ ਹੈ ਇਹਨਾਂ ਨੂੰ ਮੇਰੇ ਵੱਲ।
ਠੀਕ ਆ, ਠੀਕ ਆ।
ਦੋਨਾਂ ਨੂੰ।
ਹਾਂ।
ਆ ਵੀ ਹੋ ਗਿਆ।
ਹਾਂ, ਕਿਵੇਂ ਹੋਇਆ?
ਆ ਬਾਈਆਂ ਨੂੰ ਦਵਾਤੀ 55।
ਵਾਹ ਬਾਈ ਵਾਹ, ਬਹੁਤ ਵਧੀਆ ਸੌਦਾ ਹੋ ਗਿਆ।
ਦਲਾਲੀ ਮਾਫ।
55 ਦੀ।
ਆ ਚੰਗਾ ਸੌਦਾ ਕਰਿਆ ਤੁਸੀਂ, ਬਹੁਤ ਵਧੀਆ।
ਵੀ ਚੰਗਾ ਵਿਖਾਇਆ ਤੂੰ ਸਾਨੂੰ।
ਨਹੀਂ ਨਹੀਂ, ਹਾਂ ਫਿਰ ਠੀਕ ਆ।
ਬਹੁਤ ਵਧੀਆ ਸਾਂਭ ਲੇਗਾ ਤੈਨੂੰ ਆਪ ਨੂੰ ਵਫਾ ਦਊਗੀ।
ਸਾਹਮਣੇ ਖਾਤਰ ਹੀ ਲਈ
ਕਿਹੜਾ ਪਿੰਡ ਆ ਬਾਪੂ ਆਪਣਾ? ਘਣੀਏ ਵਾਲਾ। ਸੁਬਾਹ ਫੋਨ ਕਰਕੇ ਆਏ ਸੀ।
ਫੋਨ ਲਾ ਕੇ ਆਏ ਸੀ ਤੈਨੂੰ।
ਹਾਂ ਹਾਂ।
ਪਹਿਲਾਂ ਬੱਕਰਾ ਦਿੱਤਾ ਸੀ ਇਹਨਾਂ ਨੂੰ।
ਨਾਂ ਕੀ ਹੈ ਬਾਈ ਨਾਂ?
ਠੀਕ ਆ, ਖੁਸ਼ ਆ ਬਾਪੂ ਹਨਾ? ਠੀਕ ਆ ਜੀ।
ਬਸ।
ਗਿਣ ਲੈ ਪੈਸੇ।
ਹੁਣ ਮੇਰਾ ਮਾਨ ਤਾਨ ਕਰੋ ਦੋਨੇ।
ਵੀਡੀਓ ਚ ਕਹਿੰਦਾ।
ਨਹੀਂ ਨਹੀਂ, ਉਹ ਤਾਂ ਆਖਿਆ ਵੀਡੀਓ 'ਚ ਮੈਂ।
ਆਹ ਚੱਲੀ ਜਾਂਦੀ ਆ, ਹੁਣ ਵੀ ਚੱਲੀ ਜਾਂਦੀ ਆ।
ਐ ਨਹੀਂ ਹੁੰਦਾ।
ਚੱਕ।
ਲੈ ਬਾਈ।
ਆਹੋ, ਕਿਉਂ ਲੈ ਲੈ।
ਲੈ ਯਾਰ, ਇਹ
ਲਓ ਵੀ।
ਜੋੜੇ ਦਾ ਹੀ ਦੱਸ ਦੇ ਯਾਰ ਪੱਠਾ ਦਾ।
ਮਾਰੀਆਂ ਬੱਕਰੀਆਂ ਮੋੜ।
ਜੇ ਬੱਚਾ ਨਾਲ ਆ ਤਾਂ ਚੱਲਣ ਦੇ ਬੱਚਾ ਵੀ ਵਿੱਚ ਹੀ ਯਾਰ। ਲਓ ਵੀ ਆ ਜੋੜੇ ਦਾ ਸੌਦਾ ਚੱਲਦਾ।
ਭਾਈ ਯਾਰ, ਟੈਨਸ਼ਨ ਮਤ ਲੈ, ਗਾਣੇ ਹਮਨੇ ਲੋਕ।
ਤੂੰ ਬੁੱਧਾ ਮੈਂ ਤੇ ਲਿਆਉਂਦਾ ਕੋਈ ਦੇਖਣ ਗਾਣੇ ਦਾ।
ਆ ਤੂੰ ਆ ਜਾ, ਭੱਜ ਗਏ। ਪੈਸਿਆਂ ਦਾ ਜੋੜ ਲਾਊਗਾ, ਮੈਂ ਪੁੱਛ ਕੇ ਆਉਣਾ ਕਿੰਨੇ।